ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਜੋ ਏਜੰਡਾ, ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮ, ਸ਼੍ਰੋਮਣੀ ਅਕਾਲੀ ਦਲ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਦੀ ਜੋ ਵਿਰਾਸਤ ਰਹੀ ਹੈ, ਉਹ ਸਾਰੀਆਂ ਚੀਜ਼ਾਂ, ਸਾਰੀਆਂ ਗੱਲਾਂ ਲੋਕਾਂ ਕੋਲੇ ਲੈ ਕੇ ਜਾਵਾਂਗੇ ਕਿ ਕੋਈ ਵੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਅੱਜ ਪੰਜਾਬ ਦੇ ਮੁੱਦਿਆਂ ਲਈ ਸੁਹਿਰਦ ਨਹੀਂ। ਜੇ ਪੰਜਾਬ ਵਿੱਚ ਕੋਈ ਕੰਮ ਕੀਤਾ ਤਾਂ ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਅਮਨ ਸ਼ਾਂਤੀ।
ਦੋ ਹਜ਼ਾਰ ਬਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਬੈਕਫੁੱਟ ਤੇ ਚਲਾ ਗਿਆ ਸੀਗਾ, ਤਾਂ ਤੁਹਾਡੇ ਵੱਲੋਂ ਜਿਹੜਾ ਬਿਲਕੁਲ ਜਿਹੜਾ ਸਾਫ਼ ਸਪਸ਼ਟ ਕਿਹਾ ਗਿਆ ਸੀਗਾ, ਕਮੇਟੀ ਵੀ ਤੁਹਾਡੇ ਨਾਮ ਦੇ ਉੱਪਰ ਬਣੀ ਸੀ, ਜਿਸ ਤੇ ਤੁਸੀਂ ਕਿਹਾ ਸੀ ਕਿ ਜਿਹੜੇ ਲੁੱਟਣ ਵਾਲੇ ਲੀਡਰ ਨੇਗੇ, ਪੈਸੇ ਖਾਣ ਵਾਲੇ ਲੀਡਰ ਨੇ, ਉਹ ਮੋਹਰੀ ਬਣੇ ਹੋਏ ਨੇਗੇ, ਨਵੇਂ ਚਿਹਰਿਆਂ ਨੂੰ ਮੌਕਾ ਦੇਣਾ ਪਊਗਾ।
ਇਹ ਜ਼ਰੂਰੀ ਹੈ ਰਾਜਨੀਤਿਕ ਲੋਕਾਂ ਲਈ, ਕਿਸੇ ਵੀ ਪਾਰਟੀ 'ਚ ਕੰਮ ਕਰਦੇ ਹੋਣ, ਕਿ ਉਹਨਾਂ ਦਾ ਜੀਵਨ ਹੈ ਜਿਹੜਾ ਔਰ ਕਿਰਦਾਰ ਹੈ ਜਿਹੜਾ ਉਹ ਸਾਫ਼ ਸੁਥਰਾ ਹੋਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਦੇ ਐਸੇ ਪ੍ਰਧਾਨ ਰਹੇ ਨੇ ਜਿਨ੍ਹਾਂ ਦੀਆਂ ਸਾਰੀਆਂ ਜਾਇਦਾਦਾਂ ਕੁਰਕ ਹੋ ਗਈਆਂ, ਉਹ ਕੌਮ ਪਿੱਛੇ, ਪੰਜਾਬ ਪਿੱਛੇ, ਪੰਥ ਪਿੱਛੇ, ਜਿਨ੍ਹਾਂ ਨੂੰ ਬਰਫ਼ ਦੀਆਂ ਸਲੀਬਾਂ ਤੇ ਪਾਇਆ ਗਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਪੰਦਰਾਂ ਪੰਦਰਾਂ ਸਾਲ ਜੇਲ੍ਹਾਂ ਕੱਟੀਆਂ। ਕਿਹੜੀ ਪਾਰਟੀ ਦੀ ਕੁਰਬਾਨੀ ਹੈ?
ਲੋਕ ਸਭਾ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਸੰਗਰੂਰ ਤੋਂ ਆਪਣਾ ਉਮੀਦਵਾਰ ਹੈਗਾ ਉਹ ਇਕਬਾਲ ਸਿੰਘ ਝੂੰਦਾ ਨੂੰ ਉਤਾਰਿਆ ਗਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸੰਗਰੂਰ ਲੋਕ ਸਭਾ ਜਿਹੜੀ ਸੀਟ ਹੈਗੀ ਉਹ ਸਭ ਤੋਂ ਹੌਟ ਸੀਟ ਮੰਨੀ ਜਾ ਰਹੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਆਪਣਾ ਸ਼ਹਿਰ ਹੈ, ਤਾਂ ਸਾਰੀਆਂ ਪਾਰਟੀਆਂ ਵੱਲੋਂ ਇੱਥੇ ਜਿਹੜਾ ਇਸ ਵਾਰ ਚੋਣ ਕੈਂਪੇਨ ਹੈ ਉਹ ਤੇਜ਼ ਰਹਿਣ ਵਾਲੀ ਹੈ। ਤਾਂ ਇਸ ਸਮੇਂ ਤੁਹਾਨੂੰ ਦੱਸੀਏ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਸੀਨੀਅਰ ਨੇਤਾ ਇਕਬਾਲ ਸਿੰਘ ਝੂੰਦਾ ਵੱਲੋਂ ਅੱਜ ਇੱਥੇ ਚੋਣ ਪ੍ਰਚਾਰ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ। ਸਾਡੇ ਨਾਲ ਨੇ ਇਕਬਾਲ ਜੀ। ਝੂੰਦਾ ਸਾਹਿਬ, ਕਿਵੇਂ ਦੇਖਦੇ ਹੋਗੇ, ਕਿਉਂਕਿ ਤੁਸੀਂ ਪੁਰਾਣੇ ਜਿਹੜੇ ਅਕਾਲੀ ਲੀਡਰ ਰਹੇ ਹੋਗੇ, ਤਾਂ ਐਲਾਨ ਹੋਇਆਗਾ, ਤਾਂ ਕਿਸ ਤਰ੍ਹਾਂ ਦਾ ਰਹਿਣ ਵਾਲਾ ਇਸ ਤਰ੍ਹਾਂ ਦਾ ਜਿਹੜੀ ਇਹ ਚੋਣ ਕੈਂਪੇਨ ਹੈਗੀ?
ਸਭ ਤੋਂ ਪਹਿਲਾਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਔਰ ਕੈਂਪੇਨ ਹੈ ਜਿਹੜੀ, ਹਰ ਪਾਰਟੀ ਨੇ ਚੋਣਾਂ ਦੇ ਦੌਰਾਨ ਆਪੋ ਆਪਣੀ ਗੱਲ ਕਰਨੀ ਹੈ। ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਜੋ ਏਜੰਡਾ, ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮ, ਸ਼੍ਰੋਮਣੀ ਅਕਾਲੀ ਦਲ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਦੀ ਜੋ ਵਿਰਾਸਤ ਰਹੀ ਹੈ, ਉਹ ਸਾਰੀਆਂ ਚੀਜ਼ਾਂ, ਸਾਰੀਆਂ ਗੱਲਾਂ ਲੋਕਾਂ ਕੋਲੇ ਲੈ ਕੇ ਜਾਵਾਂਗੇ। ਔਰ ਅਸੀਂ ਇਹ ਗੱਲ ਵੀ ਲੋਕਾਂ 'ਚ ਰੱਖਾਂਗੇ ਕਿ ਕੋਈ ਵੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਅੱਜ ਪੰਜਾਬ ਦੇ ਮੁੱਦਿਆਂ ਲਈ ਸੁਹਿਰਦ ਨਹੀਂ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ, ਚਾਹੇ ਉਹ ਬੀਜੇਪੀ ਹੈ। ਸੋ ਸਾਡੇ ਮਸਲੇ ਨੇ ਜਿਹੜੇ ਉਵੇਂ ਹੀ ਲਟਕਦੇ ਨੇ, ਔਰ ਉਹ ਜੇ ਕੱਲ ਹੱਲ ਕਰ ਸਕਦਾ ਤਾਂ ਉਹ ਤੁਹਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਹੈ। ਇਸ ਕਰਕੇ ਆਪਦੀ ਮਾਂ ਪਾਰਟੀ ਨੂੰ ਮਜ਼ਬੂਤ ਕਰੋ ਔਰ ਅਕਾਲੀ ਦਲ ਦੀ ਕਾਰਗੁਜ਼ਾਰੀ, ਅਕਾਲੀ ਦਲ ਦੀ ਡਿਵੈਲਪਮੈਂਟ, ਅਕਾਲੀ ਦਲ ਦੀਆਂ ਭਲਾਈ ਸਕੀਮਾਂ, ਯੋਜਨਾਵਾਂ, ਇਨਫਰਾਸਟਰਕਚਰ, ਏਅਰਪੋਰਟ, ਸੜਕਾਂ, ਜੋ ਵੀ ਅਕਾਲੀ ਦਲ ਨੇ ਸਿਸਟਮ ਡਿਵੈਲਪਮੈਂਟ ਦਾ ਔਰ ਸੋਸ਼ਲ ਵੈਲਫੇਅਰ ਦਾ ਪੰਜਾਬ ਵਿੱਚ ਦੇਖਣ ਨੂੰ ਮਿਲਦਾ, ਸਾਰਾ ਹੀ ਅਕਾਲੀ ਦਲ ਦੀ ਦੇਣ ਆ। ਸੋ ਅੱਜ ਪੰਜਾਬ ਇਸ ਗੱਲ ਨੂੰ ਮਹਿਸੂਸ ਵੀ ਕਰ ਰਿਹਾ ਕਿ ਜੇ ਪੰਜਾਬ ਵਿੱਚ ਕੋਈ ਕੰਮ ਕੀਤਾ ਤਾਂ ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਅਮਨ ਸ਼ਾਂਤੀ, ਭਾਈਚਾਰਕ ਸਾਂਝ, ਜਾਤਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਸਾਰੇ ਭਾਈਚਾਰਿਆਂ ਨਾਲ ਰੱਖ ਕੇ ਜੇ ਕਿਸੇ ਨੇ ਪੰਜਾਬ ਦੀ ਰਹਿਨੁਮਾਈ ਕੀਤੀ ਹੈ ਤਾਂ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਹੈ। ਇਸ ਗੱਲ ਨੂੰ ਲੋਕ ਅੱਜ ਮਹਿਸੂਸ ਵੀ ਕਰਦੇ ਨੇ ਔਰ ਲੋਕ ਸਮਝਦੇ ਵੀ ਨੇ।
ਤਾਂ ਜੇ ਗੱਲ ਕਰੀ ਜਾਵੇ ਤੁਹਾਡੇ ਵੱਲੋਂ ਜਿਹੜਾ ਦੋ ਹਜ਼ਾਰ ਸੱਤ ਦੇ ਵਿੱਚ ਧੂਰੀ ਵਿਧਾਨ ਸਭਾ ਹਲਕੇ ਤੋਂ ਸ਼ੁਰੂਆਤ ਕੀਤੀ ਗਈ, ਤੁਸੀਂ ਚੋਣ ਜਿੱਤੀ, ਤਾਂ ਇਸ ਤੋਂ ਬਾਅਦ ਅਮਰਗੜ੍ਹ ਤੋਂ ਤੁਸੀਂ ਜਿਹੜਾ ਚੋਣ ਜਿੱਤੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੰਮਾ ਸਮਾਂ ਰਹੇ, ਤਾਂ ਹੁਣ ਲੋਕ ਸਭਾ ਚੋਣ ਹੈਗੀ ਜਿਹੜੀ, ਤੁਹਾਡੇ ਤੇ ਵਿਸ਼ਵਾਸ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਪ੍ਰਗਟ ਕੀਤਾ, ਕਿਸ ਤਰ੍ਹਾਂ ਕੋਈ ਪਹਿਲਾਂ ਗੱਲਬਾਤ ਹੋਈ ਸੀ? ਕਿਉਂਕਿ ਜਿਹੜੀਆਂ ਚਰਚਾਵਾਂ ਸੀਗੀਆਂ ਉਹ ਗਰਾਊਂਡ ਦੇ ਉੱਪਰ, ਉਹ ਲੱਗ ਰਿਹਾ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਮਿਲ ਸਕਦੀ ਹੈਗੀ, ਤਾਂ ਇਹ ਚੀਜ਼ਾਂ ਕਿਵੇਂ ਹੋਈਆਂ? ਕਿਉਂਕਿ ਜਦੋਂ ਸੁਖਦੇਵ ਸਿੰਘ ਢੀਂਡਸਾ ਦੀ ਦੁਬਾਰਾ ਵਾਪਸੀ ਹੋਈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਤਾਂ ਇਹ ਕਿਆਸਰਾਈਆਂ ਲੱਗ ਰਹੀਆਂ ਸੀਗੀਆਂ।
ਨਹੀਂ, ਚਲੋ ਇਹ ਤਾਂ ਜੀ ਕਿਆਸ ਰਾਈਆਂ ਜਾਂ ਪਰਸੈਪਸ਼ਨ, ਇਹ ਤਾਂ ਕੁਛ ਮੀਡੀਆ ਪਰਸੈਪਸ਼ਨ ਹੁੰਦੀ ਹੈ, ਕੁਛ ਕਈ ਵਾਰੀ ਲੋਕਾਂ ਦੇ ਆਪੋ ਆਪਣੇ ਖਿਆਲ ਵੀ ਹੁੰਦੇ ਨੇ। ਸੋ ਮੈਨੂੰ ਨਹੀਂ ਪਤਾ ਵੀ ਹੁਣ ਉਸ ਪਰਿਵਾਰ ਨੇ, ਢੀਂਡਸਾ ਪਰਿਵਾਰ ਨੇ ਕੋਈ ਡਿਮਾਂਡ ਰੱਖੀ ਸੀ ਕਿ ਨਹੀਂ ਰੱਖੀ ਸੀ, ਪਰ ਜੋ ਪਾਰਟੀ ਪ੍ਰਧਾਨ ਸਾਹਿਬ ਨੇ ਫੈਸ ਫੈਸਲਾ ਕੀਤਾ, ਅਸੀਂ ਤਾਂ ਉਹਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ ਔਰ ਢੀਂਡਸਾ ਸਾਹਿਬ ਦੇ ਸਹਿਯੋਗ ਨਾਲ, ਢੀਂਡਸਾ ਪਰਿਵਾਰ ਦੇ ਸਹਿਯੋਗ ਨਾਲ, ਸਾਰੇ ਹਲਕਾ ਇੰਚਾਰਜ ਸਾਹਿਬ ਸਾਹਿਬਾਨ ਦੇ ਸਹਿਯੋਗ ਨਾਲ ਇਹ ਚੋਣ ਆ ਜਿਹੜੀ ਉਹ ਲੜਾਂਗੇ ਔਰ ਪੂਰੀ ਤਨਦੇਹੀ ਨਾਲ, ਦਲੇਰੀ ਨਾਲ, ਹੌਸਲੇ ਨਾਲ ਲੜਾਂਗੇ। ਕੋਈ ਕਿਤੇ ਕੰਮ 'ਚ ਵਰਕਰਾਂ ਦੀਆਂ ਭਾਵਨਾਵਾਂ 'ਚ ਸਾਰੇ ਵਰਕਰਾਂ ਨੂੰ ਨਾਲ ਲੈ ਕੇ ਚੱਲਾਂਗੇ।
ਪਰ ਤੁਹਾਡੇ ਜਿਹੜਾ ਕਿਉਂਕਿ ਰਾਜਨੀਤਿਕ ਸਫ਼ਰ ਦੇ ਵਿੱਚ ਅਲੱਗ-ਅਲੱਗ ਚਰਚਾਵਾਂ ਰਹੀਆਂ ਨੇ, ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਬੈਕਫੁੱਟ 'ਤੇ ਚਲਾ ਗਿਆ ਸੀਗਾ, ਤਾਂ ਤੁਹਾਡੇ ਵੱਲੋਂ ਜਿਹੜਾ ਬਿਲਕੁਲ ਜਿਹੜਾ ਸਾਫ਼ ਸਪਸ਼ਟ ਕਿਹਾ ਗਿਆ ਸੀਗਾ, ਕਮੇਟੀ ਵੀ ਤੁਹਾਡੇ ਨਾਮ ਦੇ ਉੱਪਰ ਬਣੀ ਸੀ, ਜਿਸ 'ਤੇ ਤੁਸੀਂ ਕਿਹਾ ਸੀ ਕਿ ਜਿਹੜੇ ਲੁੱਟਣ ਵਾਲੇ ਲੀਡਰ ਨੇਗੇ, ਪੈਸੇ ਖਾਣ ਵਾਲੇ ਲੀਡਰ ਨੇ, ਉਹ ਮੋਹਰੀ ਬਣੇ ਹੋਏ ਨੇਗੇ, ਨਵੇਂ ਚਿਹਰਿਆਂ ਨੂੰ ਮੌਕਾ ਦੇਣਾ ਪਊਗਾ, ਨਵੇਂ ਚਿਹਰੇ ਸ਼੍ਰੋਮਣੀ ਅਕਾਲੀ ਦਲ ਵਿੱਚ ਲੈ ਕੇ ਆਉਣੇ ਪੈਣਗੇ। ਤਾਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਖੁੱਲ੍ਹ ਕੇ ਤੁਸੀਂ ਜਿਹੜੀ ਰਿਪੋਰਟ ਵੀ ਪੇਸ਼ ਕੀਤੀ ਸੀਗੀ, ਤਾਂ ਹੁਣ ਕਿਵੇਂ ਦੇਖਦੇ ਹੋਗੇ ਕਿ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਵੀ ਜਿਹੜਾ ਉਹ ਵਕਫੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪੈਰਾਂ ਸਿਰ ਹੋਇਆਗਾ?
ਦੇਖੋ, ਗੱਲ ਇਹ ਹੈ ਜੀ, ਕੋਈ ਵੀ ਪਾਰਟੀ ਹੈ, ਕੋਈ ਸੰਸਥਾ, ਜਦੋਂ ਉਹਦੀ ਰਹਿਨੁਮਾਈ ਹੈ ਜਿਹੜੀ ਕਿਤੇ ਵੀ ਚੰਗੇ ਹੱਥਾਂ 'ਚ ਹੋਊਗੀ ਤਾਂ ਉਹ ਸੰਸਥਾ ਔਰ ਪਾਰਟੀ ਅੱਗੇ ਵਧੂਗੀ। ਸੋ ਜੇ ਕਿਤੇ ਵੀ ਖੜੋਤ ਆਉਂਦੀ ਹੈ, ਕੋਈ ਮੈਂ ਆ, ਮੈਂ ਕੈਂਡੀਡੇਟ ਹਾਂ, ਜੇ ਮੇਰੀ ਲੋਕਾਂ 'ਚ ਪਰਸੈਪਸ਼ਨ ਹੀ ਸਹੀ ਨਹੀਂ ਤਾਂ ਫਿਰ ਮੇਰਾ ਖਿਆਲ ਹੈ ਲੋਕ ਉਹਨਾਂ ਪਸੰਦ ਨਹੀਂ ਕਰਨਗੇ। ਸੋ ਇਸ ਇਹ ਜ਼ਰੂਰੀ ਹੈ ਰਾਜਨੀਤਿਕ ਲੋਕਾਂ ਲਈ, ਕਿਸੇ ਵੀ ਪਾਰਟੀ 'ਚ ਕੰਮ ਕਰਦੇ ਹੋਣ, ਕਿ ਉਹਨਾਂ ਦਾ ਜੀਵਨ ਹੈ ਜਿਹੜਾ ਔਰ ਕਿਰਦਾਰ ਹੈ ਜਿਹੜਾ ਉਹ ਸਾਫ਼ ਸੁਥਰਾ ਹੋਣਾ ਚਾਹੀਦਾ, ਉਹ ਬੇਦਾਗ ਹੋਣਾ ਚਾਹੀਦਾ। ਸੋ ਇਹ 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 ਚੀਜ਼ਾਂ ਨੇ ਜਿਹੜੀਆਂ ਇਹ ਪਾਰਟੀ ਦੇ ਸੁਧਾਰਾਂ ਲਈ ਨੇ। ਹਰ ਚੀਜ਼ ਦੇ ਸੁਧਾਰ, ਜਿੱਥੇ ਚੰਗੇ ਚਿਹਰੇ ਲਿਆਓਗੇ ਤੁਸੀਂ ਉੱਥੇ ਰਿਜ਼ਲਟ ਵੀ ਚੰਗੇ ਮਿਲਣਗੇ ਕੁਦਰਤੀ ਤੌਰ 'ਤੇ। ਸੋ ਮੈਂ ਨਹੀਂ ਕਹਿੰਦਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਇਤਿਹਾਸ ਹੈ। ਸ਼੍ਰੋਮਣੀ ਅਕਾਲੀ ਦਲ ਦੇ ਐਸੇ ਪ੍ਰਧਾਨ ਰਹੇ ਨੇ ਜਿਨ੍ਹਾਂ ਦੀਆਂ ਸਾਰੀਆਂ ਜਾਇਦਾਦਾਂ ਕੁਰਕ ਹੋ ਗਈਆਂ ਕੌਮ ਪਿੱਛੇ, ਪੰਜਾਬ ਪਿੱਛੇ, ਪੰਥ ਪਿੱਛੇ, ਜਿਨ੍ਹਾਂ ਨੂੰ ਬਰਫ਼ ਦੀਆਂ ਸਲੀਬਾਂ 'ਤੇ ਪਾਇਆ ਗਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਪੰਦਰਾਂ ਪੰਦਰਾਂ ਸਾਲ ਜੇਲ੍ਹਾਂ ਕੱਟੀਆਂ। ਕਿਹੜੀ ਪਾਰਟੀ ਦੀ ਕੁਰਬਾਨੀ ਹੈ? ਠੀਕ ਹੈ, ਫਿਰ ਵੀ ਕਿਤੇ ਨਾ ਕਿਤੇ ਜਦੋਂ ਅਸੀਂ ਸਰਕਾਰਾਂ 'ਚ ਆ ਜਾਂਦੇ ਹਾਂ, ਕਿਤੇ ਨਾ ਕਿਤੇ ਥੋੜ੍ਹੀ ਬਾਹਲੀ ਕਮੀਆਂ ਉਹ ਆ ਜਾਂਦੀਆਂ ਨੇ, ਉਹ ਦੂਰ ਕੀਤੀਆਂ ਨੇ ਔਰ ਪਾਰਟੀ ਸਾਰੇ ਉਹਨਾਂ ਮੁੱਦਿਆਂ ਵੱਲ ਮੁੜੀ ਹੈ। ਤੁਸੀਂ ਦੇਖ ਰਹੇ ਹੋ, ਜੇ ਅਸੀਂ ਦੁਬਾਰਾ ਬੀਜੇਪੀ ਨਾਲ ਸਮਝੌਤਾ ਕਰਨ ਤੋਂ ਇਨਕਾਰ ਕੀਤਾ ਤਾਂ ਉਹ ਪੰਜਾਬ ਦੀਆਂ ਹੱਕੀ ਮੰਗਾਂ ਲਈ ਔਰ ਪੰਜਾਬ ਦੇ ਮੁੱਦਿਆਂ ਲਈ ਕੀਤਾ ਔਰ ਉਹਨੂੰ ਪੰਜਾਬ ਦੇ ਲੋਕਾਂ ਨੇ ਪ੍ਰਵਾਨ ਕੀਤਾ।
ਸਾਨੂੰ ਇਸ ਗੱਲ ਦਾ ਮਾਣ ਆ, ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ, ਸਾਨੂੰ ਲੋਕ ਕਹਿੰਦੇ ਨੇ ਕਿ ਤੁਸੀਂ ਬਹੁਤ ਵੱਡਾ ਫੈਸਲਾ ਕੀਤਾ ਔਰ ਬੜਾ ਵਧੀਆ ਫੈਸਲਾ ਕੀਤਾ, ਪੰਜਾਬ ਦੇ ਹਿੱਤ ਦਾ ਔਰ ਪੰਥ ਦੇ ਹਿੱਤਾਂ ਦਾ ਫੈਸਲਾ। ਸੋ ਲੋਕ ਉਹਨਾਂ ਨੇ ਪ੍ਰਵਾਨ ਕੀਤਾ ਤੇ ਲੋਕ ਸਾਨੂੰ ਹੱਥਾਂ 'ਤੇ ਚੱਕ ਰਹੇ ਨੇ। ਸਾਨੂੰ ਖੁਸ਼ੀ ਹੈ ਕਿ ਜਦੋਂ ਅਸੀਂ ਪੂਰਨ ਰੂਪ ਵਿੱਚ ਆਪਣੇ ਏਜੰਡੇ 'ਤੇ ਪਹਿਰਾ ਦੇਣ ਦੀ ਗੱਲ ਕੀਤੀ ਹੈ ਤਾਂ ਲੋਕਾਂ ਨੇ ਉਹਨੂੰ ਪ੍ਰਵਾਨ ਕੀਤਾ।
ਜੇ ਪੰਜਾਬ 'ਚ ਗੱਲ ਕਰੀਏ ਤਾਂ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ, ਭਾਜਪਾ ਦੇ ਨਾਲ ਗੱਠਜੋੜ ਸਰਕਾਰ ਰਹੀ, ਤਾਂ ਹੁਣ ਵੀ ਜਿਹੜਾ ਲੰਮਾ ਸਮਾਂ ਇਹੀ ਚਰਚਾ ਚੱਲ ਰਹੀ ਸੀਗੀ ਕਿ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਦੇ ਰੂਪ ਦੇ ਵਿੱਚ ਜਿਹੜੇ ਆਪਣੇ ਕੈਂਡੀਡੇਟ ਨੇ ਉਹ ਉਤਾਰੇਗਾ। ਤਾਂ ਇਸ ਤੋਂ ਬਾਅਦ ਬੀਜੇਪੀ ਦੇ ਪ੍ਰਧਾਨ ਨੇ ਜਿਹੜੇ ਉਹ ਸਾਫ਼ ਕਰਦੇ ਨੇ ਕਿ ਉਹ ਇਕੱਲੇ ਚੋਣ ਲੜਨਗੇ। ਤਾਂ ਹੁਣ ਕਿਵੇਂ ਦੇਖਦੇ ਹੋ ਕਿ ਇਸ ਚੀਜ਼ ਨਾਲ ਕਿੰਨਾ ਕੁ ਫਰਕ ਪਵੇਗਾ ਅਕਾਲੀ ਦਲ ਨੂੰ?
ਨਹੀਂ, ਬੀਜੇਪੀ ਦੇ ਪ੍ਰਧਾਨ ਦੀ ਕਹਿਣ ਦੀ ਗੱਲ ਨਹੀਂ ਹੈ, ਨਾ ਨਾ ਇੱਥੇ ਦੇ ਬੀਜੇਪੀ ਦੇ ਪ੍ਰਧਾਨ ਦੀ ਕੋਈ ਖਾਸ ਵੈਲਿਊ ਹੀ ਹੈ। ਬੀਜੇਪੀ ਦੇ ਸਾਰੇ ਫੈਸਲੇ ਦਿੱਲੀਓਂ ਹੁੰਦੇ ਨੇ। ਸੋ ਅਸੀਂ ਆਪਦੀ ਕੋਰ ਕਮੇਟੀ ਵਿੱਚ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਰੱਖੀ ਸੀ ਅਮਿਤ ਸ਼ਾਹ ਜੀ ਦੇ ਬਿਆਨ ਤੋਂ ਬਾਅਦ, ਕਿ ਜਦੋਂ ਉਹਨਾਂ ਦਾ ਬਿਆਨ ਆਇਆ ਸੀ ਕਿ ਸਾਡੀ ਗੱਲ ਚੱਲ ਰਹੀ ਹੈ, ਤਾਂ ਉਸ ਤੋਂ ਬਾਅਦ ਅਸੀਂ ਕੋਰ ਕਮੇਟੀ 'ਚ ਪਾਰਟੀ ਨੇ ਫੈਸਲਾ ਕੀਤਾ, ਪ੍ਰਧਾਨ ਸਾਹਿਬ ਨੇ, ਕਿ ਸਾਡੀ ਗੱਲ ਹੈ ਜਿਹੜੀ ਉਹ ਪੰਜਾਬ ਦੇ ਮੁੱਦਿਆਂ 'ਤੇ ਔਰ ਪੰਥ ਦੇ ਮੁੱਦਿਆਂ 'ਤੇ ਹੋਊਗੀ। ਸਾਡਾ ਏਜੰਡਾ ਸਾਡਾ ਏਜੰਡਾ ਜਿੰਨਾ ਚਿਰ ਇਹ ਪ੍ਰਵਾਨ ਨਹੀਂ ਹੁੰਦਾ, ਅਸੀਂ ਕਿਸੇ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ। ਸੋ ਇਹ ਪਾਲਿਸੀ ਮੈਟਰ ਹੈ ਜਿਹੜਾ ਅਸੀਂ ਉਹ ਕਲੀਅਰ ਕੀਤਾ। ਕਿਸੇ ਦੀ ਬੀਜੇਪੀ ਤਾਂ ਉਦੋਂ ਬਾਅਦ ਬੋਲਣ ਲੱਗੀ ਹੈ, ਸਾਡੀ ਤਾਂ ਪਹਿਲਾਂ ਹੀ ਇਹ ਗੱਲ ਸੀ ਕਿ ਜੇ ਮੁੱਦੇ ਮੰਨੇ ਜਾਣਗੇ ਤਾਂ ਅਸੀਂ ਗੱਲ ਕਰਾਂਗੇ, ਨਹੀਂ ਅਸੀਂ ਗੱਲ ਨਹੀਂ ਕਰਨੀ। ਅਸੀਂ ਪੰਜਾਬ ਦੇ ਹਿੱਤਾਂ ਦੇ ਪਹਿਰੇਦਾਰ ਬਣ ਕੇ ਕੰਮ ਕਰਨਾ।
ਮੁੱਦਿਆਂ ਦੀ ਗੱਲ ਤੁਸੀਂ ਕੀਤੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਪਾਰਟੀ ਹੋਂਦ ਦੇ ਵਿੱਚ ਆਈ ਸੀਗੀ, ਭਾਵੇਂ ਉਹ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਦਰਿਆਈ ਪਾਣੀਆਂ ਦੀ ਗੱਲ ਹੋਵੇ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਹੋਵੇ, ਜਾਂ ਹੋਰ ਇਸ ਤਰ੍ਹਾਂ ਦੀ ਜਿਹੜੀਆਂ ਮੰਗਾਂ ਸੀਗੀਆਂ, ਚੰਡੀਗੜ੍ਹ ਦੀ ਮੰਗ ਸੀਗੀ ਜਿਹੜੀ ਕਿ ਉਹ ਚੰਡੀਗੜ੍ਹ ਜਿਹੜੀ ਰਾਜਧਾਨੀ ਹੈ ਪੰਜਾਬ ਨੂੰ ਮਿਲਣੀ ਚਾਹੀਦੀ ਹੈ, ਤਾਂ ਉਹ ਪੁਰਾਣੇ ਜਿਹੜੇ ਮੁੱਦੇ ਨੇ ਹਾਲੇ ਤੱਕ ਹੱਲ ਨਹੀਂ ਹੋਏ। ਕੀ ਸ਼੍ਰੋਮਣੀ ਅਕਾਲੀ ਦਲ ਉਹਨਾਂ 'ਤੇ ਅੱਜ ਵੀ ਸਟੈਂਡ ਕਰਦਾ ਹੈਗਾ?
ਬਿਲਕੁਲ ਕਰਦਾ। ਫੈਡਰਲ ਢਾਂਚੇ ਦੀ ਮੰਗ ਹੈ, ਪੰਜਾਬ ਦੀ ਰਾਜਧਾਨੀ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਹੈ, ਸਾਰੇ ਮੁੱਦਿਆਂ 'ਤੇ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਖੜ੍ਹਾ ਹੈ। ਔਰ ਸ਼੍ਰੋਮਣੀ ਅਕਾਲੀ ਦਲ ਨੇ ਜਿੰਨਾ ਸਟੈਂਡ, ਜਿੰਨਾ ਪੋਲੀਟੀਕਲੀ ਕੋਈ ਲਾਸ ਹੋਵੇ, ਫਾਇਦਾ ਹੋਵੇ, ਉਹਨਾਂ ਚੀਜ਼ਾਂ ਨੂੰ ਦਰਕਨਾਰ ਕਰਕੇ ਹਮੇਸ਼ਾ ਇਹਨਾਂ ਗੱਲਾਂ 'ਤੇ ਪਹਿਰਾ ਦਿੱਤਾ। ਔਰ ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਹੋਰ ਕੋਈ ਵੀ ਪਾਰਟੀ, ਕੋਈ ਵੀ ਨੈਸ਼ਨਲ ਪਾਰਟੀ ਇਸ ਗੱਲ ਲਈ ਸਿੰਸੀਅਰ ਨਹੀਂ ਹੈ। ਸੋ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਇਹ ਲੜਾਈ ਲੜ ਰਿਹਾ। ਪੰਜਾਬ ਦੀ ਧਰਤੀ 'ਤੇ ਬਣਿਆ ਚੰਡੀਗੜ੍ਹ, ਕੀ ਗੱਲ ਪੰਜਾਬ ਨੂੰ ਮਿਲਣਾ ਨਹੀਂ ਚਾਹੀਦਾ? ਕੀ ਪੰਜਾਬ ਦੇ ਦਰਿਆਵਾਂ ਦਾ ਨੁਕਸਾਨ, ਅੱਜ ਹੜ੍ਹ ਆਏ ਨੇ ਪੰਜਾਬ 'ਚ, ਪਹਿਲੀ ਵਾਰੀ ਹੋਇਆ ਕਿ ਇਸ ਸਰਕਾਰ ਦੀਆਂ ਨਲਾਇਕੀਆਂ ਕਾਰਨ ਪੰਜਾਬ ਦੇ ਚਾਰੇ ਦਰਿਆ ਟੁੱਟੇ, ਘੱਗਰ ਵੀ ਟੁੱਟਿਆ, ਰਾਵੀ ਵੀ ਟੁੱਟੀ, ਸਤਲੁਜ ਵੀ ਟੁੱਟਿਆ, ਬਿਆਸ ਵੀ ਟੁੱਟਿਆ। ਔਰ ਇਹਨਾਂ ਦੇ ਅੰਕੜੇ ਨੇ ਸਰਕਾਰ ਦੇ ਕਿ ਛੇ ਲੱਖ ਏਕੜ ਫਸਲ ਦਾ ਨੁਕਸਾਨ ਹੋਇਆ। ਕੀ ਮੁਆਵਜ਼ਾ ਮਿਲ ਗਿਆ ਜੀ? ਤੁਸੀਂ ਜਾ ਕੇ ਪੁੱਛੋ ਲਹਿਰੇ ਮੂਨਕ ਦੇ ਹਲਕੇ 'ਚ ਕੀ ਕਿਸੇ ਨੂੰ ਮੁਆਵਜ਼ਾ ਮਿਲਿਆ? ਉਦੋਂ ਤਾਂ ਮੁੱਖ ਮੰਤਰੀ ਜੀ ਕਹਿੰਦੇ ਸੀ ਕਿ ਮੁਰਗੀ ਮਰੀ ਦੇ ਪੈਸੇ ਦੇਵਾਂਗੇ, ਬੱਕਰੀ ਮਰੀ ਦੇ ਪੈਸੇ ਦੇਵਾਂਗੇ। ਕੀ ਕਿਸੇ ਨੂੰ ਪੈਸੇ ਮਿਲੇ? ਜਦੋਂ ਨੁਕਸਾਨ ਪੰਜਾਬ ਚੱਲ ਰਿਹਾ ਹੜ੍ਹਾਂ ਦਾ, ਫਿਰ ਪੰਜਾਬ ਨੂੰ ਪਾਣੀ ਕਿਉਂ ਨਹੀਂ ਮਿਲ ਰਿਹਾ?
ਜੇ ਪੰਜਾਬ ਦੇ ਹੜ੍ਹਾਂ ਦਾ ਨੁਕਸਾਨ ਹੋ ਰਿਹਾ, ਉਹ ਸਟੇਟਾਂ ਜਿਹੜੀਆਂ ਮੁਫਤ 'ਚ ਪਾਣੀ ਲਿਜਾ ਰਹੀਆਂ ਨੇ, ਰਾਜਸਥਾਨ ਪੰਜਾਬ ਦਾ ਅੱਧਾ ਪਾਣੀ ਲਿਜਾ ਰਿਹਾ ਹੈ, ਤੇ ਫਿਰ ਫਿਰ ਉਹਨਾਂ ਦਾ ਜਿਹੜੀ ਹੜ੍ਹਾਂ 'ਚ ਨੁਕਸਾਨ ਹੁੰਦਾ ਉਹ ਉਹ ਹਿੱਸਾ ਬਣਾਉਣਾ ਉਹਨਾਂ ਦਾ ਫਰਜ਼ ਨਹੀਂ ਬਣਦਾ? ਇਹ ਮੁੱਦੇ ਨੇ ਪੰਜਾਬ ਦੇ।
ਤਾਂ ਲੱਗਦਾ ਜੇਕਰ ਤੁਸੀਂ ਲੋਕ ਸਭਾ ਦੇ ਵਿੱਚ ਜਾਂਦੇ ਹੋਗੇ ਤਾਂ ਇਹ ਮੁੱਦੇ ਉਠਾਓਗੇ?
ਮੈਂ ਮੇਰੇ ਤੇ ਜੇ ਗੁਰੂ ਮਹਾਰਾਜ ਕਿਰਪਾ ਕਰਦੇ ਨੇ, ਸੰਗਤ ਕਿਰਪਾ ਕਰਦੀ ਹੈ, ਮੈਂ ਤੁਹਾਨੂੰ ਇੱਕ ਵਚਨ ਦਿੰਦਾ ਕਿ ਪੰਜਾਬ ਦੇ ਸਤੱਤਰ ਸਾਲ ਦਾ ਇਤਿਹਾਸ ਹੋ ਚੱਲਿਆ, ਪੰਜਾਬ ਦੇ ਸਤੱਤਰ ਸਾਲ ਦੇ ਇਤਿਹਾਸ 'ਚ ਆਜ਼ਾਦੀ ਤੋਂ ਬਾਅਦ ਦੇ ਮੈਂ ਮਾਣ ਨਾਲ ਤੁਹਾਨੂੰ ਇਸ ਗੱਲ ਕਹੂੰਗਾ, ਪੰਜਾਬ ਦੇ ਲੋਕ ਮਾਣ ਕਰਨਗੇ ਕਿ ਜਿਸ ਤਰ੍ਹਾਂ ਦੀ ਨੁਮਾਇੰਦਗੀ ਪੰਥ ਔਰ ਪੰਜਾਬ ਦੀ, ਪੰਜਾਬ ਦੇ ਹੱਕਾਂ ਦੀ ਪਾਰਲੀਮੈਂਟ ਵਿੱਚ ਇਸ ਇਸ ਵਾਰ ਹੋਈ ਹੈ, ਕੋਈ ਚੁਟਕਲੇ ਸੁਣਾ ਕੇ ਨਹੀਂ, ਬੜੀ ਸੰਜੀਦਗੀ ਨਾਲ, ਅੰਕੜਿਆਂ ਤੇ ਪੂਰੀ ਦਲੀਲ ਨਾਲ ਪੰਜਾਬ ਦਾ ਪੱਖ ਹੈ ਜਿਹੜਾ, ਪੰਜਾਬ ਦੇ ਹੱਕਾਂ ਦੀ ਗੱਲ ਹੈ ਜਿਹੜੀ ਉਹ ਕੀਤੀ ਜਾਊਗੀ।
ਤਾਂ ਸਾਰੀਆਂ ਪਾਰਟੀਆਂ ਵੱਲੋਂ ਜੇ ਗੱਲ ਕੀਤੀ ਜਾਵੇ ਤਾਂ ਉਮੀਦਵਾਰ ਉਤਾਰ ਦਿੱਤੇ ਗਏ ਨੇ। ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਵੱਲੋਂ ਦੋ ਵਾਰ ਜਿਹੜਾ ਵਿਧਾਨ ਸਭਾ ਹਲਕਾ ਜਿੱਤੇ ਕੈਬਨਿਟ ਮੰਤਰੀ ਮੀਤ ਹੇਰ ਨੂੰ ਉਤਾਰਿਆ ਗਿਆ। ਕਾਂਗਰਸ ਵੱਲੋਂ ਜਿਹੜਾ ਸੁਖਪਾਲ ਸਿੰਘ ਖਹਿਰਾ ਨੂੰ ਉਤਾਰਿਆ ਗਿਆ। ਸਿਮਰਨਜੀਤ ਸਿੰਘ ਮਾਨ ਜੋ ਕਿ ਮੌਜੂਦਾ ਲੋਕ ਸਭਾ ਐਮਪੀ ਨੇਗੇ ਇੱਥੋਂ, ਉਹ ਖੁਦ ਉਮੀਦਵਾਰ ਨੇਗੇ। ਤਾਂ ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਜਿਹੜਾ ਆਪਣਾ ਕੈਂਡੀਡੇਟ ਉਤਾਰ ਦਿੱਤਾ ਗਿਆ ਹੈਗਾ। ਤਾਂ ਟੱਕਰ ਕਿਸ ਨਾਲ ਦੇਖਦੇ ਹੋ ਇਹਨਾਂ ਦੇ ਵਿੱਚ?
ਦੇਖੋ, ਟੱਕਰ ਦੀ ਜਿਹੜੀ ਗੱਲ ਹੈ, ਹਰ ਜਿਹੜਾ ਵਿਅਕਤੀ ਚੋਣ ਲੜਦਾ ਉਹ ਕਿਸੇ ਆਸ ਨਾਲ ਲੜਦਾ, ਹਰੇਕ ਕੌਨਫੀਡੈਂਟ ਹੁੰਦਾ। ਸਾਨੂੰ ਜਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਦੁਬਾਰਾ ਲੋਕ ਮੁੜ ਰਹੇ ਨੇ ਜਦੋਂ ਅਸੀਂ ਪਿੰਡਾਂ ਜਾਂਦੇ ਹਾਂ, ਸਾਨੂੰ ਪੂਰਨ ਆਸ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਹੈ ਜਿਹੜੀ ਉਹ ਜਿੱਤੂਗਾ। ਮੈਂ ਕਿਸੇ ਉਮੀਦਵਾਰ ਦੇ ਨਿੱਜੀ ਜੀਵਨ ਤੇ, ਉਹਨਾਂ ਦੇ ਕਿਰਦਾਰ ਤੇ ਮੈਂ ਕੋਈ ਕਿਸੇ ਕਿਸਮ ਦੀ ਨੁਕਤਾਚੀਨੀ ਨਹੀਂ ਕਰਨੀ ਚਾਹੁੰਦਾ, ਲੋਕ ਸਭ ਕੁਝ ਜਾਣਦੇ ਨੇ, ਪਰ ਉਹਨਾਂ ਦੀ ਕੰਮ ਕਰਨ ਦੀ ਸ਼ੈਲੀ ਤੇ, ਉਹਨਾਂ ਦੀਆਂ ਪਾਰਟੀਆਂ ਦੀ ਕਾਰਗੁਜ਼ਾਰੀ ਤੇ ਔਰ ਉਹਨਾਂ ਦੇ ਜਿਹੜੇ ਕਾਰਜਕਾਲ ਨੇ, ਕਿਸੇ ਦਾ ਬਤੌਰ ਐਮ ਪੀ, ਕਿਸੇ ਦਾ ਬਤੌਰ ਮਿਨਿਸਟਰ, ਕਿਸੇ ਦਾ ਬਤੌਰ ਸਰਕਾਰ 'ਚ, ਉਹ ਚੀਜ਼ਾਂ ਦੇ ਜ਼ਿਕਰ ਜ਼ਰੂਰ ਕਰਾਂਗੇ ਲੋਕਾਂ 'ਚ ਕਿ ਤੁਸੀਂ ਉਮੀਦ ਕੀ ਰੱਖਦੇ ਸੀ ਇਹਨਾਂ ਲੋਕਾਂ ਤੋਂ ਔਰ ਇਹਨਾਂ ਨੇ ਰਿਜ਼ਲਟ ਕੀ ਦਿੱਤੇ ਨੇ। ਉਹਨਾਂ ਚੀਜ਼ਾਂ ਦਾ ਜਿਹੜਾ ਪੱਖ ਆ ਉਹਦਾ ਜ਼ਰੂਰ ਸੰਗਤ 'ਚ ਪੰਜਾਬ ਦੇ ਲੋਕਾਂ ਕੋਲ ਲੈ ਕੇ ਜਾਵਾਂਗੇ। ਸੋ ਅਸੀਂ ਕਿਸੇ ਦੀ ਜਾਤੀ ਸ਼ਾਨ ਦੇ ਖਿਲਾਫ ਜਾਂ ਉਹ ਅਸੀਂ ਗੱਲ ਗੱਲ ਕੋਈ ਬਿਲਕੁਲ ਨਹੀਂ ਕਰਾਂਗੇ, ਪਰੰਤੂ ਉਹਨਾਂ ਦੀਆਂ ਨੀਤੀਆਂ ਔਰ ਕੀਤੇ ਹੋਏ ਕੰਮਾਂ ਦੀ ਕਾਰਜਸ਼ੈਲੀ ਦਾ ਜ਼ਿਕਰ ਹੈ ਜਿਹੜਾ ਜ਼ਰੂਰ ਆਮ ਪੰਜਾਬ ਦੇ ਲੋਕਾਂ ਕੋਲੇ ਨੰਗਾ ਕਰਾਂਗੇ।
ਢੀਂਡਸਾ ਪਰਿਵਾਰ ਨਾਲ ਤੁਹਾਡੀ ਗੱਲ ਹੋਈ ਹੈ ਕਿ ਕੀ ਸਾਥ ਮਿਲੇਗਾ ਇੱਥੋਂ?
ਬਿਲਕੁਲ ਹੋਈ ਹੈ ਜੀ ਮੇਰੀ ਗੱਲ ਉਹਨਾਂ ਨਾਲ, ਔਰ ਮੈਨੂੰ ਪੂਰਨ ਉਮੀਦ ਹੈ ਕਿ ਉਹਨਾਂ ਦੇ ਸਹਿਯੋਗ ਨਾਲ ਅਸੀਂ ਇਹ ਚੋਣ ਲੜਾਂਗੇ ਔਰ ਜਿੱਤਾਂਗੇ।
ਸੋ ਇਹ ਸਨ ਇਕਬਾਲ ਸਿੰਘ ਝੂੰਦਾ, ਜਿਨ੍ਹਾਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੰਗਰੂਰ ਤੋਂ ਜਿਹੜਾ ਉਮੀਦਵਾਰ ਉਤਾਰਿਆ ਗਿਆ ਲੋਕ ਸਭਾ ਦਾ, ਤਾਂ ਉਹਨਾਂ ਵੱਲੋਂ ਜਿਹੜੀ ਇਹੀ ਕਿਹਾ ਗਿਆ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੁੱਦੇ ਸੀਗੇ, ਪੰਜਾਬ ਦੇ ਮੁੱਦੇ ਸੀ, ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਜੋ ਵੀ ਜਿਹੜੇ ਪੰਜਾਬ ਦੇ ਮੁੱਦੇ ਹੋਣਗੇ, ਜੇਕਰ ਉਹ ਇੱਥੋਂ ਜਿੱਤਦੇ ਨੇ ਤਾਂ ਉਹ ਜ਼ਰੂਰ ਜਿਹੜੇ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈਗੀ ਉਹ ਦਿੱਲੀ ਲੈ ਕੇ ਜਾਣਗੇ। Summer News ਤੋਂ ਕੁਲਵੀਰ ਸਿੰਘ, ਸੰਗਰੂਰ।